ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮਹਿ ਹਉ ਕਰਹੁ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੇ ਕੀ ਹਉ ਬਸਤ ਸਦ ਸੰਗ। ਖਾਲਸਾ ਮੇਰੋ ਇਸਟ ਸੁਹਿਰਦ, ਖਾਲਸਾ ਮੇਰੋ ਕਹੀਅਤ ਬਿਰਦ। ਖਾਲਸਾ ਮੇਰੋ ਪਾਛਰੋ ਪਾਦ, ਖਾਲਸਾ ਮੇਰੋ ਸੁਖ ਅਹਿਲਾਦ। ਖਾਲਸਾ ਮੇਰੋ ਮਿੱਤਰ ਸਖਾਈ, ਖਾਲਸਾ ਮਾਤ ਪਿਤਾ ਸੁਖਦਾਈ। ਖਾਲਸਾ ਮੇਰੀ ਸੋਭਾ ਸੀਲ, ਖਾਲਸਾ ਬੰਧ ਸਖਾ ਸਦ ਡੀਲ। ਖਾਲਸਾ ਮੇਰੀ ਜਤ ਅਰ ਪਤ, ਖਾਲਸਾ ਸੋ ਮਾ ਕਹੋ ਉਤਪਤ। ਖਾਲਸਾ ਮੇਰੋ ਭਵਨ ਭੰਡਾਰ, ਖਾਲਸਾ ਕਰ ਮੇਰੋ ਸਦਕਾਰ। ਖਾਲਸਾ ਮੇਰੋ ਸਵੱਜਨ ਪਰਵਾਰ, ਖਾਲਸਾ ਮੇਰੋ ਕਰਤ ਉਧਾਰ। ਖਾਲਸਾ ਮੇਰੋ ਪਿੰਡ ਪਰਾਨ, ਖਾਲਸਾ ਮੇਰੀ ਜਾਨ ਕੀ ਜਾਨ। ਮਾਨ ਮਹਤ ਮੇਰੋ ਖਾਲਸਾ ਸਹੀ, ਖਾਲਸਾ ਮੇਰੋ ਸਵਾਰਥ ਕਹੀ। ਖਾਲਸਾ ਮੇਰੋ ਕਰੈ ਨਿਰਵਾਹ, ਖਾਲਸਾ ਮੇਰੋ ਦੇਹ ਅਰ ਸਾਹ। ਖਾਲਸਾ ਮੇਰੋ ਧਰਮ ਰੋ ਕਰਮ, ਖਾਲਸਾ ਮੇਰ ਭੇਦ ਨਿਜ ਮਰਮ। ਖਾਲਸਾ ਮੇਰੋ ਸਤਿਗੁਰ ਪੂਰਾ, ਖਾਲਸਾ ਮੇਰੋ ਸਵੱਜਨ ਸੂਰਾ। ਖਾਲਸਾ ਮੇਰੋ ਬੁੱਧ ਰੋ ਗਿਆਨ, ਖਾਲਸਾ ਕਾ ਹਉ ਧਰਉ ਧਿਆਨ। ਉਪਮਾ ਖਾਲਸਾ ਜਾਤ ਨਾ ਕਹੀ, ਜਿਹਵਾ ਏਕ ਪਾਰ ਨਹਿ ਲਹੀ। ਸੇ ਰਸਨ ਸਾਰਦ ਸੀ ਬੁੱਧ, ਤਦਿਅਪ ਨਾ ਉਪਮਾ ਵਰਨਤ ਸੁਧ।